ਹਾਲ ਚਾਲ ਨੇ? ਮੈਂ ਆਸ ਕਰਦਾ ਸਾਰੇ ਘੈਂਟ ਹੋਵਾਂਗੇ। ਤੇ ਮਿੱਤਰੋ, ਆਪਾਂ ਵੀ ਪੂਰੇ ਘੈਂਟ ਆ। ਤੁਹਾਨੂੰ ਪਤਾ ਆਪਾਂ ਯਾਤਰਾ ਸ੍ਰੀ ਹੇਮਕੁੰਟ ਸਾਹਿਬ ਜਾ ਰਹੇ ਹਾਂ ਤੇ ਆਪਾਂ ਪਹੁੰਚ ਗਏ ਗੋਬਿੰਦ ਘਾਟ ਤੇ। ਤੇ ਹੁਣ ਗੋਬਿੰਦ ਘਾਟ ਤੋਂ ਗੋਬਿੰਦ ਧਾਮ ਤੇ ਜਾਵਾਂਗੇ, ਉਹ ਵੀ ਪੈਦਲ ਚੱਲ ਕੇ। ਤੇ ਕਰਦੇ ਹਾਂ ਯਾਤਰਾ ਸ਼ੁਰੂ, ਲੈਂਦੇ ਹਾਂ ਬਾਬੇ ਦਾ ਨਾਂ ਤੇ ਆਜੋ ਮਿਲਦੇ ਹਾਂ ਰਾਸਤੇ 'ਚ, ਦਿਖਾਉਂਦੇ ਹਾਂ ਤੁਹਾਨੂੰ ਬਲੌਗ। ਤੇ ਬਣੇ ਰਹੋ, ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਨਾ ਉਹ ਉੱਥੇ ਪੁਲ ਬਣਿਆ ਹੁੰਦਾ ਸੀਗਾ, ਉਹ ਸਾਹਮਣੇ ਦੇਖਦੇ ਹੋ, ਤੇ ਉੱਤੋਂ ਪਹਾੜੀ ਡਿੱਗੀ ਤੇ ਸਾਰਾ ਪੁਲ ਭੰਨਤਾ ਲੋਹੇ ਦਾ। ਪੁਲ ਬਹੁਤ ਮਜ਼ਬੂਤ ਸੀ, ਗੱਡੀਆਂ ਗੁੱਡੀਆਂ ਲੰਘਦੀਆਂ ਹੁੰਦੀਆਂ ਸੀ। ਤੇ ਹੁਣ ਇੱਧਰ ਆਹ ਟੈਂਪਰੇਰੀ ਪੁਲ ਬਣਾਇਆ ਵਾ, ਤੇ ਹੁਣ ਉਹ ਉੱਥੋਂ ਗੱਡੀਆਂ ਲੈਣੀਆਂ ਤੇ ਉੱਥੇ ਜਾਣਾ ਆਪਾਂ। ਕਹਿੰਦੇ ਗੋਬਿੰਦ ਘਾਟ ਤੋਂ ਗੋਬਿੰਦ ਧਾਮ ਵੱਲ ਰਵਾਨਾ ਹੋ ਗਏ ਆ। ਇੱਧਰ ਬਾਬੇ ਹੁਣੀ ਤੇ ਰਸਤਾ ਦੇਖ ਲਓ। ਅੱਗੇ ਨਾ ਉਹ ਤਾਂ ਥੱਲਿਓਂ ਗੱਡੀ ਮਿਲ ਜਾਂਦੀ ਹੁੰਦੀ ਸੀ, ਹੁਣ ਉਹ ਪੁਲ ਟੁੱਟ ਗਿਆ ਕਰਕੇ ਹੁਣ ਤੁਰ ਕੇ ਆਉਣਾ ਪੈਂਦਾ। ਸਾਹਮਣੇ ਵੈਦਰ ਚੈੱਕ ਕਰੋ, ਖਿੱਚਦੀ ਸੋਮੋ ਪਹਾੜਾਂ ਤੈਨੂੰ। ਹਾਂਜੀ ਬਾਬਾ ਜੀ, ਓਕੇ ਕੰਮ ਠੀਕ ਆ।
ਓਕੇ ਆ।
ਡਰਾਈਵਰ ਵੀ ਇੱਧਰ ਕੱਬਾ ਹੀ ਆ,
ਡਰਾਈਵਰ ਵੀ ਕੱਬਾ ਹੀ ਆ।
ਚੰਨ ਵੀ ਤਾਂ ਐਨਕਾਂ ਲਾਈ ਬੈਠਾ। ਆਹ ਚੜਾਈ ਵਾਲੀ ਖਤਰਨਾਕ ਆ, ਹਨਾ ਬਾਈ? ਲਓ ਜੀ, ਚੱਲ ਪਏ ਆ ਗੋਬਿੰਦ ਧਾਮ ਵੱਲ ਨੂੰ। ਤੇ ਉਹ ਰਸਤਾ ਆ ਗਿਆ ਬਾਬਾ ਜਿੱਥੇ ਇੰਜਣ ਚੈੱਕ ਹੁੰਦੇ ਆ।
ਹਾਂ
ਚਲੋ ਜੀ, ਚੱਲਦੇ ਆ ਹੌਲੀ ਹੌਲੀ। ਤਾਂ ਕਹਿੰਦੇ ਇੰਜਣ ਗਰਮ ਹੋ ਗਏ ਹੁਣ, ਕਹਿੰਦੇ ਕੱਪੜੇ ਕੁੱਪੜੇ ਲਾਹ ਲਏ, ਸੈੱਟ ਹੋ ਗਏ। ਕੋਟ ਦਾ ਹੀ ਵੀ ਲਾ ਦੇ ਯਾਰ, ਗਰਮੀ ਬਹੁਤ ਹੁੰਦੀ ਆ।
ਹਾਂ, ਮੈਂ ਕਿਹਾ ਇੱਥੇ ਉੱਥੇ ਹੀ ਕਰੀਏ ਚੇਂਜ ਨਾ, ਚਾਹ ਪੀ ਕੇ ਉੱਥੇ ਪਹਿਲੀ ਸਟੇ ਤੇ ਹੀ ਕਰਦੇ ਆ।
ਪਾ ਕੇ ਪੁਕੇ ਆ ਵੀ ਨਾ। ਹਾਂ, ਚਾਹ ਪੀ ਕੇ ਕਰਦੇ ਆ ਚੇਂਜ। ਹਾਂ,
ਆ ਜਾਓ,
ਆ ਜਾਓ
ਜ਼ੋਰ ਨਾਲ ਲਾਇਓ।
ਬਾਬਾ। ਯਾਰ ਪਿਛਲੀ ਵਾਰ ਆਏ ਸੀ ਆਪਾਂ, ਉਦੋਂ ਸੰਗਤ ਬਾਹਲੀ ਸੀ ਹਨਾ ਯਾਰ।
ਹੂੰ ਹਾਂ, ਇੱਕ ਹੀ ਸੰਗਤ ਘੱਟ ਆ ਸੰਗਤ।
ਕੀ ਨਹੀਂ, ਜੂਨ ਮਹੀਨੇ ਯਾਰ ਬਹੁਤ ਜ਼ਿਆਦਾ ਹੁੰਦੀ ਆ। ਆਹ ਮਹੀਨੇ ਨਾ ਸੰਗਤ ਥੋੜੀ ਡਰਦੀ ਆ ਵੀ ਮੀਂਹ ਮੂੰਹ ਜ਼ਿਆਦਾ ਪੈਂਦੇ ਆ।
ਹਾਂ, ਇਹੋ ਜੀ ਕੋਈ ਗੱਲ ਨਹੀਂ ਮਿੱਤਰੋ, ਸੰਗਤ
ਚਲੋ ਹਾਂ, ਗੱਲ ਵੀ ਆ ਨਹੀਂ, ਚਲੋ ਮੀਂਹ ਪੈਂਦੇ ਆ ਪਰ ਇੰਨੇ ਨਹੀਂ ਜ਼ਿਆਦਾ। ਸਾਨੂੰ ਤਾਂ ਯਾਰ ਕੱਲਾ ਪੰਜਾਬ 'ਚ ਮੀਂਹ ਮਿਲਿਆ, ਸਿਰਫ ਇੱਕ ਦੋ ਕਿਲੋਮੀਟਰ 'ਚ ਮੀਂਹ ਮਿਲਿਆ ਸੀਗਾ ਸਿਰਫ।
ਹਾਂ ਹਾਂ ਹਾਂ
ਇਸ ਤੋਂ ਬਾਅਦ ਸਾਨੂੰ ਭੋਰਾ ਵੀ ਮੀਂਹ ਨਹੀਂ ਮਿਲਿਆ ਹੈਗਾ।
ਹਾਂ, ਐਵੇਂ ਡਰੀਦਾ ਨਹੀਂ ਹੁੰਦਾ।
ਹੂੰ
ਜੇ ਗੁਰੂ ਸਾਹਿਬ ਨੇ ਆਪਾਂ ਨੂੰ ਬੁਲਾਇਆ ਵਾ ਤਾਂ ਉਹ ਇਦਾਂ ਨਹੀਂ ਆਪਾਂ ਨੂੰ ਹੈਗਾ ਗਾ ਵੀ ਪੂਰੀ ਲੈ ਕੇ ਜਾਂਦਾ ਵਾ, ਡਰੋ ਨਾ।
ਹਾਂ, ਬਾਕੀ ਰੱਬ ਦਾ ਨਾਂ ਲਓ, ਤੁਰੇ ਚੱਲੋ ਯਾਰ। ਇਹ ਕੋਈ ਬਾਟਾਂ ਬੂਟਾਂ ਬਾਹਲੀਆਂ ਨਹੀਂ ਹੈਗੀਆਂ ਗੀਆਂ, ਟਿਕਾ ਨਾ ਤੁਰੋ।
ਹਾਂ ਵਾਹ,
ਬਾਕੀ ਯਾਰ ਐਂ ਸੰਗਤ ਨਾਲ ਤੁਰਨਾ ਬਹੁਤ ਫਾਇਦਾ ਹੁੰਦਾ।
ਹਾਂ,
ਜੇ ਮੈਂ ਇਕੱਲਾ ਬੰਦਾ ਤੁਰਦਾ ਗਾ, ਥੋੜਾ ਹੋ ਤਾਂ ਜਾਂਦਾ, ਸੰਗਤ ਨਾਲ ਬੰਦਾ ਬਾਹ ਬਾਹ ਤੁਰਿਆ ਜਾਂਦਾ।
ਐਵੇਂ ਤਾਂ ਨਹੀਂ ਗੁਰੂ ਸਾਹਿਬਾਂ ਨੇ ਕਿਹਾ ਵੀ ਸੰਗਤਾਂ ਕਰੋ, ਸੰਗਤ ਕਰੋ। ਸੰਗਤ ਦਾ ਹੈਗਾ ਵਾ ਪ੍ਰਭਾਵ ਇਹਨਾਂ ਚੀਜ਼ਾਂ ਦਾ ਪੈਂਦਾ ਵਾ।
ਹਾਂ, ਪ੍ਰਭਾਵ ਹੈਗਾ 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 ਬਾਬਾ ਜ਼ਰੂਰ।
ਗੁਰੂ ਸਾਹਿਬ ਆਉਂਦੇ ਆ, ਸੰਗਤ ਦੇ ਵਿੱਚ ਹੀ ਆ।
ਹਾਂ,
ਸੰਗਤ ਕਰਨੀ ਜ਼ਰੂਰੀ ਆ, ਸੰਗਤ ਨਾਲ ਜ਼ਰੂਰੀ ਆ।
ਰੱਬ ਦਾ ਰੂਪ ਹੀ ਆ ਸੰਗਤ।
ਸੰਗਤ ਰੱਬ ਦਾ ਰੂਪ।
ਦੇਖੋ ਵੀਰ, ਇੱਧਰ ਧੁੱਪ ਨਿਕਲ ਆਈ, ਕੋਟ ਘੱਟ ਲੈ ਕੇ ਐਵੇਂ ਚੱਕਣ ਦਾ ਕੋਈ ਫਾਇਦਾ ਨਹੀਂ ਹੋਇਆ ਗਿਆ।
ਹਾਂ
ਮੇਰੇ ਹਿਸਾਬ ਨਾਲ ਤਾਂ ਕੋਟ ਕਿੱਟ ਚ ਪਾ ਲਵੇ, ਬਾਹਲਾ ਨਾ ਚੱਕੇ ਯਾਰ ਉੱਥੋਂ। ਹਾਂ, ਜੂਨ ਮਹੀਨੇ ਠੰਡ ਜ਼ਿਆਦਾ ਹੁੰਦੀ ਆ, ਉਦੋਂ ਚੱਕਣੇ ਪੈਂਦੇ ਆ ਕੱਪੜੇ, ਜਦੋਂ ਸ਼ੁਰੂਆਤ ਹੁੰਦੀ ਆ ਹਨਾ।
ਹਾਂ, ਹੁਣ ਬਰਫ਼ ਹੈ ਨਹੀਂ ਗੀ। ਅਸੀਂ ਤਾਂ ਆਏ ਤਾਂ ਅਸੀਂ ਅੱਗੇ ਵੀ ਸੀਗੇ, ਪਰ ਹੁਣ ਕੀ ਕਰੀਏ, ਕਈ ਵਾਰੀ ਦਿਮਾਗ ਹੀ ਉਹੋ ਜਿਹੇ ਹੋ ਜਾਂਦੇ ਆ।
ਹਾਂ ਹਾਂ, ਨਹੀਂ ਆਪਾਂ ਪਹਿਲਾਂ ਹਿਸਾਬ ਨਾਲ ਆ ਗਏ ਵੀ ਠੰਡ ਹੋਊ ਥੋੜੀ ਜੀ।
ਹਾਂ ਹਾਂ
ਅੱਗੇ ਆਪਣੇ ਇੱਥੇ ਜੈਕਟਾਂ ਪਾਈਆਂ ਸੀ, ਨੀਕਰਾਂ ਨਾਲ ਪਾ ਲਈਆਂ ਸੀ, ਪਰ ਜੈਕਟਾਂ ਪਾਈਆਂ ਸੀ।
ਹਾਂ ਹਾਂ, ਕੋਟ ਪਾਏ ਹੋਏ ਸੀ, ਨਦੀ ਤੇ ਕੋਟ ਪਾਏ ਹੋਏ ਸੀ ਆਪਣੇ।
ਹਾਂ, ਲਓ ਜੀ, ਰਾਸਤੇ 'ਚ ਇੱਥੇ ਪਹਾੜ ਖਿਸਕਿਆ ਪਿਆ ਸਾਰਾ। ਬਾਬਾ ਨੁਕਸਾਨ ਹੋਇਆ ਪਿਆ ਬਾਬਾ ਹਨਾ।
ਹਾਂ, ਹੈਗਾ ਵਾ, ਮੀਂਹ ਮੂੰਹ ਆਇਆ ਹੋਇਆ ਵਾ, ਹਲਚਲ ਹੋਈ ਹੋਈ ਆ।
ਹਾਂ, ਹਲਚਲ ਹੋਈ ਜਾਂਦੀ ਆ।
ਫਿਰ ਉਹੀ ਆ ਨਾ, ਜਦੋਂ ਪੁਲ ਡਿੱਗਿਆ ਉਦੋਂ ਹੀ ਕਿਤੇ ਹੋਈ ਹੋਣੀ ਆ ਕਾਰਵਾਈ।
ਹਾਂ, ਉਦੋਂ ਇਕੱਠਾ ਹੀ ਸਾਰਾ ਕੁਝ ਹੋਇਆ ਹੁਣ।
ਹਾਂ, ਪਹਾੜ ਖਿਸਕਿਆ ਹੋਇਆ ਬਈ ਹਨਾ।
ਆਹੀ ਖਿਸਕ ਇੱਧਰ, ਇਹ ਦੂਜੇ ਕੱਚੇ ਪੱਥਰਾਂ ਦਾ, ਦੂਜੇ ਇਕੱਲੇ ਛੋਟੇ ਪੱਥਰਾਂ ਦਾ, ਇਹ ਤਾਂ ਖਿਸਕ ਗਿਆ।
ਹੋਰ ਬਈ ਠੀਕ ਠਾਕ ਹੋ?
ਉਹ ਜੀ ਗੱਜਣ ਉਹਨਾਂ ਨੇ ਚਾਹ ਚੂ ਪੀ ਲਈ ਐ। ਇੱਧਰ ਬਾਈ ਟੌਫੀਆਂ ਵੰਡੀ ਜਾਂਦਾ। ਬਾਈ ਕਹਿੰਦਾ ਡੱਬਾ ਖਾਲੀ ਕਰਨਾ, ਕਿ ਫਿਰ ਸਾਰ ਕੇ ਦੇ ਦੇ। ਚੱਲ ਗਏ ਬਾਬਾ। ਉਹ ਜੀ ਕਹਿੰਦੇ ਪੁਰਾਣੇ ਰਾਸਤੇ ਹੁੰਦੇ ਹੋਏ। ਉਧਰ ਨਦੀ ਦਾ ਵਿਊ ਚੈੱਕ ਕਰੋ, ਪਾਣੀ ਬਹੁਤ ਤੇਜ਼ ਆ।
ਉਹ ਤੇ ਬਰਫ਼ ਪਈ ਹੋਈ ਗੋਪੀ,
ਹਾਂ, ਬਰਫ਼ ਤਾਂ ਪੈਣੀ ਪਈ ਆ ਵੀਰੇ ਉਹ ਸਾਹਮਣੇ।
ਬਰਫ਼ ਪਈ ਹੋਈ ਆ।
ਕਰੋ ਚੈੱਕ ਵਿਊ,
ਬਰਫੀਲੇ ਪਹਾੜ।
ਪਾਣੀ ਦਾ ਵਹਾਅ ਦੇਖੋ ਕਿੰਨਾ ਤੇਜ਼ ਆ। ਆ ਵੱਡੇ ਵੱਡੇ ਪੱਥਰ ਪਾਣੀ 'ਚ ਹੀ ਰੁੜਦੇ ਆ। ਉਹ ਦੇਖੋ ਪੁਲ ਜਿਹਾ ਕਿਵੇਂ ਰੋੜਿਆ ਪਿਆ ਵਾ, ਬਹੁਤ ਤੇਜ਼ ਪਾਣੀ ਆ। ਆ ਮਿੱਤਰੋ ਪੁਰਾਣਾ ਪੁਲ, ਨਵਾਂ ਪੁਲ ਹੋ ਉਹਦੇ ਤੇ ਹੈਗਾ ਪੁਰਾਣਾ ਪੁਲ। ਦੇਖੋ ਚੱਲਦਾ ਇੱਥੋਂ ਪਾਣੀ ਬਹੁਤ ਹੀ ਤੇਜ਼ ਆ। ਲੋ ਜੀ ਮਿੱਤਰੋ, ਲੈ ਲਿਆ ਕੰਮ, ਨੇੜੇ ਹੀ ਆ। ਆਹ ਉਹਦੇ ਬਰਫ ਪਈ ਵੀ ਖੁਰੀ ਪਈ ਆ, ਤਾਂ ਹੀ ਠੰਡ ਆ ਇੱਥੇ। ਆ ਇੱਧਰ ਹੈਲੀਪੈਡ ਆ ਗਈ, ਬਸ ਉਹ ਗੋਬਿੰਦ ਘਾਟ ਆ ਗਿਆ ਅੱਗੇ। ਇਹ ਕੀ ਥੋੜਾ ਜਿਹਾ ਵੱਧ ਔਖਾ ਹੋਇਆ। ਲੋ ਜੀ ਮਿੱਤਰੋ, ਕਹਿੰਦੇ ਨੇੜੇ ਆ ਗਏ, ਮੀਂਹ ਆ ਗਿਆ। ਰੇਨਕੋਟ ਵੀ ਉੱਧਰ ਚੰਨ ਵੀ ਤੇ ਉਹਨਾਂ ਕੋਲੇ ਆ। ਚਲੋ ਕੋਈ ਨਹੀਂ, ਚੱਲੇ ਚੱਲਦੇ ਆ ਹੌਲੀ ਹੌਲੀ, ਨੇੜੇ ਹੀ ਆ ਗਏ ਹੁਣ ਤਾਂ, ਸੌ ਦੋ ਸੌ ਮੀਟਰ ਹੀ ਰਹਿ ਗਿਆ ਗੁਰਦੁਆਰਾ ਸਾਹਿਬ। ਲਓ ਜੀ ਪਹੁੰਚ ਗਿਆ ਗੁਰਦੁਆਰਾ ਸ੍ਰੀ ਹੇਮਕੁੰਟ ਸਾਹਿਬ ਗੋਬਿੰਦ ਧਾਮ। ਤੇਰਾ ਲੱਖ ਲੱਖ ਸ਼ੁਕਰ ਆ ਦਾਤਾ, ਸੁੱਖੀ ਸਾਂਦੀ ਇੱਥੇ ਪਹੁੰਚਾਇਆ। ਆ ਜਾਓ ਜੀ। ਲੋ ਵੀ ਇੱਧਰ ਪਕੌੜਿਆਂ ਦਾ ਲੰਗਰ ਚੱਲ ਪਿਆ, ਧੱਕਾ ਹੀ ਪੈਂਦਾ ਉਧਰ ਦੁੱਧ ਚੱਲਦਾ ਬਦਾਮ ਵਾਲਾ। ਤੁਹਾਡੇ ਕੀ ਤੁਹਾਡੇ ਕੀ ਵਿਚਾਰ ਨੇ ਦੁੱਧ ਬਾਰੇ?
ਦੁੱਧ ਬਾਰੇ ਵਿਚਾਰੀ ਵਿਚਾਰਾ ਠੰਡ ਆ।
ਚੰਨ ਵੀ ਤਾਂ ਕੀ ਗੱਲ ਮੂੰਹ ਲਕੋ ਲਿਆ ਪਕੌੜੇ।